ਜਾਂ ਫਿਰ ਜਿਹੜਾ ਬੰਦਾ ਫੀਸ ਨਹੀਂ ਦੇ ਸਕਦਾ ਜਿਮ ਦੀ, ਠੀਕ ਆ, ਅੱਜ ਅਸੀਂ ਇਹ ਕਹਿ ਰਹੇ ਹਾਂ ਵੀ ਉਹ ਫ੍ਰੀ ਸਾਡੇ ਜਿਮ ਚ ਲਾਵੇ ਐਕਸਰਸਾਈਜ਼, ਠੀਕ ਆ ਭਾਜੀ? ਤੁਹਾਡੇ ਕ- ਤੁਹਾਡੇ ਅੱਜ ਇੱਥੇ ਆਉਣ ਦੇ ਨਾਲ ਅਸੀਂ ਫੀਸ ਵੀ ਛੱਡਤੀ ਜੀ। ਹੋਰ ਦੱਸੋ? ਤੇ ਉਹ ਉਸ ਬੰਦੇ ਦੀ ਬੰਦੇ ਨੂੰ ਵੀ ਗੁਪਤ ਕੀਤਾ ਜਾਊਗਾ, ਦੱਸਿਆ ਵੀ ਨਹੀਂ ਜਾਊਗਾ ਕਿਸੇ ਨੂੰ, ਠੀਕ ਹੈ ਜੀ? ਤੇ ਜਿਹੜੇ ਜਿਹਨੇ ਭੰਗੜੇ ਦੀਆਂ ਕਲਾਸਾਂ ਲਾਉਣੀਆਂ, ਸਾਡੇ ਸੰਡੇ ਨੂੰ ਭੰਗੜੇ ਦੀਆਂ ਕਲਾਸਾਂ, ਠੀਕ ਆ?
ਰਾਈਟ।
ਤੇ ਜੇ ਅਸੀਂ ਉਹਦੀ ਸਰਵਿਸ ਕਰਾਉਂਦੇ ਹਾਂ ਟਾਈਮ ਦੇ ਨਾਲ, ਤੇ ਆਪਣਾ ਸਰੀਰ ਉਸ ਮਸ਼ੀਨਰੀ ਤੋਂ ਜ਼ਿਆਦਾ ਉੱਪਰ ਆ, ਤੇ ਅਸੀਂ ਆਪਣੀ ਆਪਣੀ ਸਰਵਿਸ ਕਿਉਂ ਨਹੀਂ ਕਰਦੇ? ਕਹਿਣ ਦਾ ਮਤਲਬ ਵੀ ਸਾਡੇ ਲੀਵਰ ਆ, ਕਿਡਨੀਆਂ ਨੇ, ਸਾਰਾ ਕੁਝ ਆ, ਉਹ ਉਹ ਕਿਵੇਂ ਠੀਕ ਰਹਿਣਗੀਆਂ ਜਿਮ ਵਿੱਚ ਆ ਕੇ? ਆਪਣੀ ਇਮਿਊਨਿਟੀ ਕਿਵੇਂ ਵਧੂਗੀ ਜਿਮ ਵਿੱਚ ਆ ਕੇ? ਤੇ ਇਸ ਕਰਕੇ ਜਿਹੜੇ ਬੰਦੇ ਡਰਿੰਕ ਵਗੈਰਾ ਕਰਦੇ ਨੇ ਜਾਂ ਹੋਰ ਤੁਸੀਂ ਜਿਵੇਂ ਕਹਿ ਰਹੇ ਹੋ ਹਨਾ, ਉਹ ਛੱਡ ਦਿਓ। ਆਪ- ਜੇ ਆਪਾਂ ਇੱਕ ਮਸ਼ੀਨ ਨੂੰ ਇੰਨਾ ਅਹ ਇੱਕ ਮੋਟਰਸਾਈਕਲ ਤੇ ਇੱਕ ਕਾਰ ਨੂੰ ਇੰਨਾ ਆਪਾਂ ਅਹਿਮੀਅਤ ਰੱਖਦੇ ਹਾਂ, ਤੇ ਆਪਣਾ ਸਰੀਰ ਤੋਂ ਉਸ ਤੋਂ ਉੱਪਰ ਆ। ਤੇ ਇਸ ਕਰਕੇ ਸਾਰਿਆਂ ਨੂੰ ਮੈਸੇਜ ਆਏ ਵੀ ਪਲੀਜ਼ ਆਪਣੀ ਸਿਹਤ ਵੱਲ ਧਿਆਨ ਰੱਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ Fitness ਤੇ। Fitness ਸਾਨੂੰ ਅੱਜ ਕੱਲ੍ਹ ਪੂਰਾ ਪੰਜਾਬ ਯੂਥ ਨਸ਼ਿਆਂ ਵੱਲ ਲੱਗਿਆ ਹੋਇਆ ਸੀ। ਅਸੀਂ ਉਸ ਨੂੰ ਅ, ਬੱਲੀ ਬਾਈ ਜੀ ਨਾਲ ਗੱਲ ਕਰਾਂਗੇ, ਉਹ ਦੱਸਣਗੇ ਵੀ ਆਪਾਂ ਨਸ਼ਿਆਂ ਨੂੰ ਕਿਵੇਂ ਛੱਡ ਸਕਦੇ ਹਾਂ, ਜਿਮ ਵਿੱਚ ਰਹਿ ਕੇ ਕਿਵੇਂ ਫਿਟ ਰਹਿ ਸਕਦੇ ਹਾਂ। ਅਸੀਂ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੀ ਜਰਨੀ ਜ਼ਿੰਦਗੀ ਵਿੱਚ ਕਿਵੇਂ ਸਟਾਰਟ ਕੀਤਾ ਇਹਨਾਂ ਨੇ, ਜਿਮ ਵਿੱਚ ਕਿਵੇਂ, ਲਾਈਨ ਵਿੱਚ ਕਿਵੇਂ ਆਏ। ਸਭ ਤੋਂ ਪਹਿਲਾਂ ਨਾ ਇਹਨਾਂ ਦਾ ਆਪਣੇ ਚੈਨਲ 'ਤੇ ਸਵਾਗਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਹੈ? ਠੀਕ ਠਾਕ ਹੋ?
ਵਧੀਆ ਜੀ, ਵਧੀਆ। ਭਾਜੀ, ਤੁਹਾਡਾ ਤੁਸੀਂ ਜ- ਅ, ਇਹ ਜਿਮ ਲਾਈਨ ਵਿੱਚ ਕਿਵੇਂ ਆਏ, ਕਿਸ ਤਰ੍ਹਾਂ ਆਏ ਤੁਸੀਂ, ਇਹ ਜਰਨੀ ਤੁਹਾਡੀ ਕਿਵੇਂ ਸਟਾਰਟ ਹੋਈ?
ਭਾਜੀ, ਜਿਮ ਜਿਹੜੀ ਜਿਮ ਲਾਈਨ ਆਪਣੀ ਹੈਗੀ ਆ, ਜਿਮ ਲਾਈਨ ਦੇ ਵਿੱਚ ਮੈਂ ਆਪਣੇ ਮੇਰੇ ਜੇ ਚਾਚਾ ਜੀ ਨੇ, ਉਹਨਾਂ ਨੂੰ ਦੇਖ ਕੇ ਆਇਆ ਸੀ। ਉਹ ਉਸ ਟਾਈਮ ਦੇ ਵਿੱਚ ਬੋਡੀ ਬਿਲਡਿੰਗ ਕਰਦੇ ਸੀਗੇ ਰੈਗੂਲਰ, ਸੱਤ ਵਾਰੀ ਉਹ ਮਿਸਟਰ ਇੰਡੀਆ ਰਹੇ ਸੀ। ਉਹਨਾਂ ਨੂੰ ਦੇਖ ਕੇ ਮੈਂ ਇਸ ਲਾਈਨ ਵਿੱਚ ਆਇਆ ਸੀਗਾ ਜੀ।
ਠੀਕ ਹੈ। ਕਿਹੜੇ ਸੰਨ ਵਿੱਚ ਆਏ ਸੀ, ਕਦੋਂ, ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਇਸ ਜਿਮ ਲਾਈਨ ਵਿੱਚ ਆਏ ਹੋ?
ਮੈਂ ਨੌਵੀਂ ਕਲਾਸ 'ਚ ਸੀਗਾ ਜਦੋਂ ਮੈਂ ਸਟਾਰਟ ਕੀਤਾ ਸੀ ਜਿਮ, ਹਾਂਜੀ।
ਤੇ ਇਹ ਤੁਸੀਂ ਜਿਮ ਤੋਂ ਇਲਾਵਾ ਵੀ ਕੁਝ ਹੋਰ ਕਰਦੇ ਹੋ ਨਾਲ?
ਹਾਂਜੀ ਸਰ, ਮੈਂ ਜਿਮ ਨੂੰ ਛੱਡ ਕੇ ਬੀਟੈਕ ਕੀਤੀ ਹੋਈ ਆ, ਠੀਕ ਆ, ਮਕੈਨੀਕਲ ਦੀ, ਤੇ ਨਾਲ ਮੈਂ ਜੋਬ ਵੀ ਕਰਦਾ ਜੀ।
ਠੀਕ ਹੈ। ਤੇ ਜਿਹੜੇ ਯੂਥ ਅੱਜ ਕੱਲ ਨਸ਼ੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਉਹਨਾਂ ਨੂੰ ਇਹ ਯੂ- ਨਸ਼ੇ ਛੱਡਣਾ ਚਾਹੀਦਾ, ਕਿਵੇਂ ਕਰਨਾ, ਕੀ ਕਰਨਾ ਚਾਹੀਦਾ, ਕਿਵੇਂ ਛੱਡਣ?
ਭਾਜੀ, ਅਹ ਗੱਲ ਇਦਾਂ ਦੇਖੋ, ਆਪਾਂ ਕਹਿੰਦੇ ਆ ਆਪਣੇ ਪੰਜਾਬ ਦੇ ਵਿੱਚ ਨਾ ਬਹੁਤ ਰੌਲਾ ਪਿਆ ਹੋਇਆ ਵੀ ਨਸ਼ੇ ਵਿੱਚ ਨੇ, ਪਰ ਮੈਨੂੰ ਲੱਗਦਾ ਨਹੀਂ ਲੱਗਦਾ ਨਹੀਂ ਹੈਗਾ ਵੀ ਮੁੰਡੇ ਨਸ਼ੇ ਕਰਦੇ ਨੇ, ਨਹੀਂ ਕਰਦੇ। ਹਰੇਕ ਜਿੰਮ ਦੇ ਵਿੱਚ ਜਾ ਕੇ ਦੇਖੋ, ਜਿੰਮ ਭਰੇ ਪਏ ਨੇ, ਜਿੰਨਾ ਯੂਥ ਆ ਸਾਰਾ ਜਿੰਮ ਵਿੱਚ ਆ। ਹਾਂ, ਨਸ਼ਿਆਂ ਦੀ ਗੱਲ ਸੀ ਪਹਿਲਾਂ ਹੋਊਗੇ, ਠੀਕ ਆ, ਬਟ ਅੱਜ ਦੇ ਟਾਈਮ ਦੇ ਵਿੱਚ ਨਸ਼ੇ ਨਹੀਂ ਹੈਗੇ। ਪਾਵਰ ਲਿਫਟਿੰਗ ਦੇ ਵਿੱਚ, ਠੀਕ ਆ, ਮੁ- ਮੁੰਡੇ ਕੁੜੀਆਂ ਮੱਲਾਂ ਮਾਰਦੇ ਪਏ ਨੇ, ਠੀਕ ਆ, ਤੇ ਬੋਡੀ ਬਿਲਡਿੰਗ ਦੇ ਵਿੱਚ, ਠੀਕ ਆ, ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹਰੇਕ ਮੈਡਲ ਲੈ ਕੇ ਆ ਰਿਹਾ ਜੀ ਆਪਣੇ ਇੰਡੀਆ ਦੇ ਲਈ। ਤੇ ਮੈਨੂੰ ਲੱਗਦਾ ਨਹੀਂ ਨਸ਼ੇ ਦੇ ਵਿੱਚ ਹੈਗੇ ਨੇ, ਉਹ ਇੱਕ ਅਫਵਾਹ ਹੀ ਆ।
ਨਹੀਂ, ਮੈਂ ਅ, ਮੈਂ ਤੁਹਾਨੂੰ ਕਹਿ ਸਕਦਾ ਵੀ ਜਿਵੇਂ ਤੁਸੀਂ ਲੁਧਿਆਣਾ ਤੇਤੀ ਫੁੱਟ ਰੋਡ ਤੇ ਤੁਸੀਂ ਜਿਮ ਚਲਾ ਰਹੇ ਹੋ, ਜਿਮ ਚਲਾਉਂਦੇ ਹੋਏ ਕਈ ਚੈਲੰਜ ਵੀ ਤੁਹਾਨੂੰ ਸਾਹਮਣੇ ਕਰਨੇ ਪਏ ਹੋਣਗੇ।
ਹਾਂਜੀ।
ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਮੈਂ ਖੁਦ ਰੋਡ ਤੇ ਤਕਰੀਬਨ ਦੇਖਦਾ ਲੋਕ ਸੜਕ ਤੇ ਲੰਮੇ ਪਏ ਹੁੰਦੇ ਨੇ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਜਿੰਮ ਨਾਲ ਲੋਕ ਨਸ਼ੇ 'ਚ ਨਹੀਂ ਪਏ ਹੋਏ, ਇਕੱਲਾ ਜਿੰਮ ਹੀ ਕਰ ਰਹੇ ਨੇ?
ਚਲੋ, ਇਹ ਵੀ ਤੁਹਾਡਾ ਬੜਾ ਵਧੀਆ ਕੁਐਸਚਨ ਪੁੱਛ ਤੁਸੀਂ। ਦੇਖੋ, ਕਈ ਜਣੇ ਡਰਿੰਕ ਕਰਦੇ ਨੇ, ਹਨਾ, ਓਕੇ ਆ। ਆਪਾਂ ਜਿੰਨੇ ਲੋਕ ਨੇ ਮੇਰੀ ਅਹ ਜਿਹੜੇ ਵੀ ਮੇਰੀ ਆਵਾਜ਼ ਸੁਣਦੇ ਪਏ ਆ, ਇਸ ਗੱਲ ਦਾ ਆਨਸਰ ਦੇਣ ਲੱਗਾ, ਬਹੁਤ ਵਧੀਆ ਆਨਸਰ ਆ। ਤੁਸੀਂ ਇੱਕ ਵਾਰੀ ਜ਼ਰੂਰ ਇਕੱਲੇ ਬੈਠ ਕੇ ਜ਼ਰੂਰ ਸੋਚਿਓ, ਜਦੋਂ ਆਪਣੇ ਕੋਲੋਂ ਕਾਰਾਂ ਨੇ, ਬਾਈਕ ਨੇ, ਹਨਾ, ਉਹਦੀ ਆਪਾਂ ਸਰਵਿਸ ਕਰਾਉਂਦੇ ਆ ਵੀ ਉਹਦਾ ਤੇਲ ਖਤਮ ਹੋ ਗਿਆ ਜਾਂ ਮੋਬਿਲ ਖਤਮ ਹੋ ਗਿਆ ਬਾਈਕ ਦਾ ਜਾਂ ਫਿਰ ਤੇ ਆਪਣਾ ਕਾਰ ਦਾ, ਤੇ ਉਹਦਾ ਇੰਜਨ ਸੀਲ ਹੋ ਜਾਊਗਾ, ਠੀਕ ਆ।
ਰਾਈਟ।
ਤੇ ਜੇ ਅਸੀਂ ਉਹਦੀ ਸਰਵਿਸ ਕਰਾਉਂਦੇ ਟਾਈਮ ਦੇ ਨਾਲ, ਤੇ ਆਪਣਾ ਸਰੀਰ ਉਸ ਮਸ਼ੀਨਰੀ ਤੋਂ ਜ਼ਿਆਦਾ ਉੱਪਰ ਆ, ਤੇ ਅਸੀਂ ਆਪਣੀ ਆਪਣੀ ਸਰਵਿਸ ਕਿਉਂ ਨਹੀਂ ਕਰਦੇ? ਕਹਿਣ ਦਾ ਮਤਲਬ ਵੀ ਸਾਡੇ ਲੀਵਰ ਆ, ਕਿਡਨੀਆਂ ਨੇ, ਸਾਰਾ ਕੁਝ ਆ, ਉਹ ਉਹ ਕਿਵੇਂ ਠੀਕ ਰਹਿਣਗੀਆਂ ਜਿਮ ਵਿੱਚ ਆ ਕੇ? ਆਪਣੀ ਇਮਿਊਨਿਟੀ ਕਿਵੇਂ ਵਧੂਗੀ ਜਿਮ ਵਿੱਚ ਆ ਕੇ? ਤੇ ਇਸ ਕਰਕੇ ਜਿਹੜੇ ਬੰਦੇ ਡਰਿੰਕ ਵਗੈਰਾ ਕਰਦੇ ਨੇ ਜਾਂ ਹੋਰ ਤੁਸੀਂ ਜਿਵੇਂ ਕਹਿ ਰਹੇ ਹੋ, ਹਨਾ, ਉਹ ਸਾਡੇ ਤੋਂ ਅਪ- ਜੇ ਆਪਾਂ ਇੱਕ ਮਸ਼ੀਨ ਨੂੰ ਇੰਨਾ ਅ, ਇੱਕ ਮੋਟਰਸਾਈਕਲ ਤੇ ਇੱਕ ਕਾਰ ਨੂੰ ਇੰਨਾ ਆਪਾਂ ਅਹਿਮੀਅਤ ਰੱਖਦੇ ਹਾਂ, ਤੇ ਆਪਣਾ ਸਰੀਰ ਤੋਂ ਉਸ ਤੋਂ ਉੱਪਰ ਆ। ਇਸ ਕਰਕੇ ਸਾਰਿਆਂ ਨੂੰ ਮੈਸੇਜ ਆਏ ਵੀ ਪਲੀਜ਼ ਆਪਣੀ ਸਿਹਤ ਵੱਲ ਧਿਆਨ ਰੱਖੋ, ਠੀਕ ਆ। ਜੋ ਹਰੀਆਂ ਸਬਜ਼ੀਆਂ ਨੇ ਉਹ ਖਾਓ, ਡਾਈਟ ਖਾਓ, ਠੀਕ ਆ। ਸਟੀਰੋਇਡ ਤੋਂ ਦੂਰ ਰਹੋ, ਠੀਕ ਆ ਜੀ। ਸਰੀਰ ਓਕੇ ਹੋਊਗਾ।
ਠੀਕ ਠੀਕ ਅ, ਚਲੋ ਇਹ ਤਾਂ ਤੁਹਾਡਾ ਵਧੀਆ ਆਨਸਰ ਹੈ ਵੀ ਤੁਸੀਂ ਇਸ ਤਰ੍ਹਾਂ ਇਹ ਕਰਨਾ ਚਾਹੀਦਾ ਹੈ। ਮੈਂ ਇੱਕ ਗੱਲ ਮੇਰੇ ਦਿਮਾਗ 'ਚ ਹੋਰ ਆਈ ਸੀ, ਤੁਸੀਂ ਜਦੋਂ ਜਿਮ ਸਟਾਰਟ ਕੀਤੀ ਤੁਹਾਡੀ ਉਮਰ ਕਿੰਨੀ ਸੀ? ਤੁਸੀਂ ਅ, ਕਿ- ਕਿਸ ਤੋਂ ਮੋਟੀਵੇਟ ਹੋਏ? ਉਸ ਤੋਂ ਬਾਅਦ ਤੁਸੀਂ ਅ, ਤੁਹਾਡੀ ਪੂਰੀ ਜਰਨੀ ਕੀ ਹੈ? ਤੁਸੀਂ ਮੈਨੂੰ ਦੱਸਿਆ ਸੀ ਆਫ the camera ਕਿ ਮੈਂ ਕਿਸੇ ਸਟੋਰ ਤੇ ਵੀ ਕੰਮ ਕੀਤਾ, ਉਹ ਕੀ ਕੀ ਹਿਸ- ਉਹ ਹੈ ਉਹਦਾ?
ਹਾਂਜੀ ਹਾਂਜੀ। ਐਕਚੁਅਲੀ ਅਸੀਂ ਨਾ ਮੇਨ ਗੁਰਦਾਸਪੁਰ ਤੋਂ ਸੀ ਮਗਰੋਂ, ਠੀਕ ਆ, ਬੈਕ ਤੇ ਮੇਰੇ ਫਾਦਰ ਸਾਹਿਬ ਇੱਥੇ ਆ ਗਏ ਸੀ ਲੁਧਿਆਣੇ, ਠੀਕ ਆ। ਤੇ ਉਸ ਟਾਈਮ ਇੰਨੀ ਜੋਬ ਨਹੀਂ ਸੀ ਤੇ ਹੱਥ ਟੈਟ ਹੀ ਸੀ, ਠੀਕ ਆ। ਆਪਾਂ ਮਿਡਲ ਕਲਾਸ ਦੇ ਵਿੱਚੋਂ ਹੀ ਆ, ਤੇ ਜਿਮ ਦੀ ਫੀਸ ਲਈ ਵੀ ਡੈਡੀ ਕੋਲ ਪੈਸੇ ਨਹੀਂ ਸੀਗੇ। ਇੱਕ ਮਹੀਨੇ ਦੀ ਫੀਸ ਦੇ ਦਿੱਤੀ ਸੀ ਉਹਨਾਂ ਨੇ, ਬਟ ਕਹਿੰਦੇ ਵੀ ਅੱਗੇ ਮੈਨੂੰ ਫੀਸ ਦੇਣ ਦੇ ਲਈ ਪੈਸੇ ਨਹੀਂ ਹੈਗੇ। ਮੈਂ ਠੀਕ ਹੈ ਜੀ, ਪਰ ਮੈਨੂੰ ਜਿਮ ਦਾ ਸ਼ੌਂਕ ਸੀ। ਮੈਂ ਮਨਿਆਰੀ ਦੀ ਦੁਕਾਨ ਦੇ ਉੱਤੇ ਮੰਮੀ ਮੇਰੇ ਅਹ, ਕੱਪੜੇ ਸਿੰਦੇ ਸੀਗੇ ਤੇ ਉਹਨੇ ਕਿਹਾ ਬੁਕਰਮ ਲੈ ਕੇ ਆਈ। ਮੈਂ ਮਨਿਆਰੀ ਦੁਕਾਨ ਤੇ ਬੁਕਰਮ ਲੈਣ ਗਿਆ ਸੀ ਸਿਰਫ। ਉਹ ਬੁਕਰਮ ਨੇ ਇਹੋ ਜਿਹਾ ਮੇਰਾ ਸਾਰੀ ਲਾਈਫ ਚੇਂਜ ਕਰਤੀ ਤੇ ਅੱਜ ਮੈਂ ਤੁਹਾਡੇ ਨਾਲ ਆ। ਮੈਂ ਬੁਕਰਮ ਲੈਣ ਗਿਆ ਮਨਿਆਰੀ ਦੁਕਾਨ ਤੇ, ਤੇ ਉੱਥੇ ਲਿਖਿਆ ਕੰਮ ਕਰਨ ਵਾਲੇ ਲੜਕੇ ਦੀ ਲੋੜ ਹੈ। ਮੈਂ ਉਹਨੂੰ ਕਿਹਾ ਜੀ ਵੀ ਆਹ ਲੜਕੇ ਦੀ ਲੋੜ ਆ। ਕਹਿੰਦੇ ਹਾਂਜੀ। ਮੈਂ ਕਿਹਾ ਤੁਸੀਂ ਮੈਨੂੰ ਰੱਖ ਲਓ। ਕਹਿੰਦੇ ਤੁਸੀਂ ਅਹ, ਕੀ ਕਰਦੇ ਹੋ? ਮੈਂ ਕਿਹਾ ਮੈਂ ਪੜ੍ਹਦਾ ਹੀ, ਪਲੱਸ ਵਨ 'ਚ ਸੀ ਮੈਂ। ਤੇ ਕਹਿੰਦੇ ਓਕੇ। ਕਹਿੰਦੇ ਕੰਮ ਕੀਤਾ? ਮੈਂ ਨਹੀਂ ਕੀਤਾ ਜੀ। ਕਹਿੰਦੇ ਫਿਰ ਮੈਂ ਤੁਸੀਂ ਸਿਖਾ ਦਿਓ, ਆਪਾਂ ਕਰ ਲਾਂਗੇ। ਕਹਿੰਦੇ ਠੀਕ ਆ। ਕਹਿੰਦੇ ਕਿੰਨੇ ਵਜੇ ਛੁੱਟੀ ਹੁੰਦੀ? ਮੈਂ ਇੱਕ ਵਜੇ। ਕਹਿੰਦੇ ਫਿਰ ਇੱਦਾਂ ਕਰੀ, ਤੂੰ ਦੋ ਵਜੇ ਆ ਜੀ, ਦੋ ਤੋਂ ਲੈ ਕੇ ਦਸ ਵਜੇ ਤੱਕ। ਮੈਂ ਜੀ ਦਸ ਵਜੇ ਨਹੀਂ, ਮੈਂ ਡੇਢ ਵਜੇ ਆ ਜਾਊਂਗਾ, ਅੱਧਾ ਘੰਟਾ ਹੋਰ ਪਹਿਲਾਂ ਆ ਜਾਊਂਗਾ, ਬਟ ਮੈਂ ਨੌ ਵਜੇ ਤੱਕ ਲਾਊਂਗਾ, ਕੋਈ ਨੌ ਵਜੇ ਤੋਂ ਬਾਅਦ ਮੈਂ ਜਿੰਮ ਜਾਣਾ, ਜਿੰਮ ਕਰਕੇ ਮੈਂ ਜੋਬ ਤੇ ਲੱਗਣ ਲੱਗਾ। ਤੇ ਕਹਿੰਦੇ ਚੱਲ ਕੋਈ ਗੱਲ ਨਹੀਂ। ਤੇ ਮੈਂ ਕਿਹਾ ਵੀ, ਕਹਿੰਦੇ ਠੀਕ ਆ, ਓਕੇ, ਕੱਲ੍ਹ ਤੋਂ ਆ ਜੀ। ਮੈਂ ਠੀਕ ਆ। ਤੇ ਕਹਿੰਦੇ ਸੈਲਰੀ ਤਾਂ ਪੁੱਛ ਲਾ। ਮੈਂ ਕੋਈ ਗੱਲ ਨਹੀਂ, ਦੱਸ ਦਿਓ ਜੀ। ਕਹਿੰਦਾ ਪੰਦਰਾਂ ਸੌ ਰੁਪਈਆ। ਮੈਂ ਬੜਾ ਖੁਸ਼ ਵੀ ਹਾਂ, ਜਿੰਮ ਦੀ ਫੀਸ ਪੂਰੀ ਹੋ ਜਾਣੀ, ਆਂਡੇ ਵੀ ਖਾਧੇ ਜਾਣੇ ਆ, ਸਾਰਾ ਕੁਝ। ਜੋ ਇੱਕ
ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ?
ਸਰ, ਸੰਨ ਲਾ ਲਓ ਤੁਸੀਂ ਵੀ ਦੋ ਹਜ਼ਾਰ ਨੌ ਜਾਂ ਦਸ ਦੀ ਗੱਲ ਆ, ਕਿਉਂਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਆਪਣਾ ਜਿਮ ਖੋਲ੍ਹਿਆ ਸੀਗਾ। ਹਾਂਜੀ
ਠੀਕ ਹੈ। ਤੇ ਤੁਸੀਂ ਜਿਮ ਵਿੱਚ ਦੁਬਾਰਾ, ਤੁਸੀਂ ਪਹਿਲਾਂ ਤੁਹਾਡੀ ਜਿਮ ਸੀ ਜੀਟੀਬੀ ਨਗਰ 'ਚ, ਹੁਣ ਤੁਸੀਂ ਜਿਮ ਇੱਧਰ ਤੇਤੀ ਰੋਡ ਤੇ ਖੋਲ੍ਹੀ ਹੈ ਮੰਡੀ ਦੇ ਨੇੜੇ।
ਹਾਂਜੀ ਹਾਂਜੀ
ਇਸ ਮੰਡੀ ਤੁਸੀਂ ਇਸ ਤੋਂ ਇਲਾਵਾ ਆਫਰਾਂ ਵੀ ਬੜੀਆਂ ਦੇ ਰਹੇ ਹੋ, ਸੋਸ਼ਲ ਮੀਡੀਆ ਤੇ ਛਾਏ ਹੋਏ ਹੋ, ਤੇ ਉਹ ਉੱਤੇ ਉਹਦਾ ਕਿਵੇਂ ਦੇ ਰਹੇ ਹੋ ਆਫਰਾਂ ਤੁਸੀਂ? ਹੋਰ ਤਾਂ ਦ- ਹਜ਼ਾਰ ਬਾਰਾਂ ਸੌ ਤੋਂ ਘੱਟ ਫੀਸ ਨਹੀਂ ਲੈ ਰਹੇ, ਤਿੰਨ ਤਿੰਨ ਹਜ਼ਾਰ ਲੈ ਰਹੇ ਨੇ, ਪੰਦਰਾਂ ਪੰਦਰਾਂ ਹਜ਼ਾਰ ਲੈ, ਅਠਾਰਾਂ ਅਠਾਰਾਂ ਹਜ਼ਾਰ ਫੀਸ ਲੈ ਰਹੇ ਨੇ। ਤੁਸੀਂ ਇਹ ਇੰਨੀ ਇੰਨੀ ਘੱਟ ਕਿਉਂ ਲੈ ਰਹੇ ਹੋ?
ਦੇਖੋ ਜੀ, ਜਿਹੜਾ ਜਿਮ ਆ ਇਹ ਆਪਾਂ ਸ਼ੌਂਕ ਲਈ ਵੀ ਖੋਲ੍ਹਿਆ ਹੋਇਆ, ਠੀਕ ਆ, ਵੀ ਕੋਈ ਮੇਰਾ ਮੈਂਬਰ, ਜਿਮ ਦਾ ਮੈਂਬਰ ਚਲੋ ਹੈਗਾ, ਜਿਹੜੇ ਬਾਕੀ ਨੇ ਜਿਹੜੇ ਜਿਮ ਲੱਗਣਾ ਚਾਹੁੰਦੇ ਨੇ ਬਟ ਉਹਨਾਂ ਕੋਲੋਂ ਫੀਸ ਨਹੀਂ ਹੈਗੀ, ਸਟੂਡੈਂਟ ਨੇ ਜਾਂ ਜੋਬ ਤੇ ਲੱਗੇ ਹੋਏ ਨੇ, ਇੰਨੀ ਸੈਲਰੀ ਹੈ ਨਹੀਂ ਗੀ, ਪਰ ਜਿਮ ਲਾਉਣ ਦਾ ਉਹਨੂੰ ਸ਼ੌਂਕ ਆ, ਹੈ ਨਾ। ਤੇ ਇਸ ਕਰਕੇ ਆਪਾਂ ਇੰਨੀ ਫੀਸ ਘਟਾਤੀ ਵੀ ਸਾਰੇ ਜਾਣੇ ਆਪਣੇ ਆਪ ਆਉਣ। ਜੇ ਆਪਾਂ ਕਹਿ ਦਾਂਗੇ ਵੀ ਹਾਂ ਵੀ ਜਿਮ ਦੀ ਫੀਸ ਤੁਸੀਂ ਆ ਜਾਓ, ਜਿਹੜਾ ਜਿਮ ਦੀ ਫੀਸ ਨਹੀਂ ਪੇ ਕਰ ਸਕਦਾ ਉਹ ਫ੍ਰੀ ਲਾ ਲਓ, ਫਿਰ ਉਹਦੇ ਵਿੱਚ ਉਹਨਾਂ ਦੀ ਈਗੋ ਹਰਟ ਹੁੰਦੀ ਸੀ। ਇਸ ਕਰਕੇ ਅਸੀਂ ਕੀਤਾ, ਅਸੀਂ ਜਿਮ ਦੀ ਫੀਸ ਹੀ ਇੰਨੀ ਘਟਾਤੀ ਵੀ ਨਾ ਉਹਨਾਂ ਦੀ ਈਗੋ ਹਰਟ ਹੋਵੇ ਕਿਸੇ ਦੀ, ਨਾ ਸਾਨੂੰ ਕਹਿਣਾ ਪਵੇ ਅਸੀਂ ਇਹਨੂੰ ਫ੍ਰੀ ਲਵਾ ਰਹੇ ਹਾਂ। ਇਸ ਕਰਕੇ ਅਸੀਂ ਜਿਮ ਦੀ ਫੀਸ ਇੰਨੀ ਰੱਖਤੀ ਵੀ ਸਾਰੇ ਜਾਣੇ ਪੇ ਕਰ ਸਕਣ।
ਪਹਿਲਾਂ ਤੁਸੀਂ ਫੀਸ ਰੱਖੀ ਤੇਰਾਂ ਰੁਪਏ ਵਿੱਚ, ਤੁਸੀਂ ਤੇਰਾਂ ਰੁਪਏ ਡੇ ਦੇ ਵਿੱਚ ਤੁਸੀਂ ਪੂਰਾ ਮਹੀਨਾ ਜਿਮ ਲਗਾ ਸਕਦੇ ਹੋ।
ਹਾਂਜੀ ਹਾਂਜੀ
ਉਸ ਤੋਂ ਬਾਅਦ ਤੁਸੀਂ ਆਫਰ ਕੱਢੀ ਤੇਰਾਂ ਰੁਪਏ ਹਰ ਮਹੀਨੇ ਦੀ ਤੇਰਾਂ ਤਰੀਕ ਨੂੰ ਤੇਰਾਂ ਜੁਆਇਨ ਕਰੋ, ਤੁਹਾਨੂੰ ਪੂਰਾ ਸਾਲ ਦੀ ਫੀਸ ਤੇਰਾਂ ਰੁਪਏ ਦੇ ਹਿਸਾਬ ਨਾਲ ਲਿੱਤੀ ਜਾਏਗੀ।
ਹਾਂਜੀ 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 ਬਿਲਕੁਲ ਜੀ।
ਇਹ ਕੀ ਕਿਵੇਂ ਤੁਸੀਂ ਮੈਨੇਜ ਕਰ ਪਾ ਰਹੇ ਹੋ ਇੰਨੀ ਚੀਜ਼ਾਂ?
ਦੇਖੋ, ਬਾਬਾ ਨਾਨਕ ਐਨ ਤੇਰਾਂ ਤੇਰਾਂ ਬਾਬੇ ਨਾਨਕ ਦੇ ਨਾਮ ਤੇ ਜਿਵੇਂ ਤੇਰਾਂ ਤੇਰਾਂ ਤੋਲਿਆ ਆਪਾਂ ਨਾਮ ਰੱਖਿਆ ਸੀ, ਠੀਕ ਆ। ਤੇ ਅਸੀਂ ਕੌਣ ਹੁੰਦੇ ਕਰਨ ਵਾਲੇ? ਬਾਬਾ ਨਾਨਕ ਹੀ ਕਰਦਾ ਪਿਆ ਸਾਰਾ ਕੁਝ। ਜਿਵੇਂ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ ਸੀ, ਹੈ ਨਾ, ਉੱਦਾਂ ਬਾਬੇ ਨਾਨਕ ਨੇ ਸੱਚਾ ਸੌਦਾ ਕੀਤਾ ਸੀ। ਉੱਥੋਂ ਥੀਮ ਲਿਆ ਸੀ ਵੀ ਬਾਬੇ ਨਾਨਕ ਦੇ ਵੀਹ ਰੁਪਏ ਸੱਚਾ ਸੌਦਾ ਕੀਤਾ ਨਾ, ਤੇ ਅਸੀਂ ਉੱਥੋਂ ਥੀਮ ਲਿਆ ਵੀ ਪਹਿਲਾਂ ਤੇਰਾਂ ਕੀਤਾ ਸੀ ਪੰਜਾਹ ਮੁੰਡੇ ਦੇ ਲਈ, ਹੁਣ ਅਸੀਂ ਵੀਹ ਰੁਪਏ ਪਰ ਡੇ ਦੇ ਕਰਨੇ ਆ, ਪਰ ਇੱਕ ਸਾਲ ਲਈ ਕਰਨੇ ਆ। ਵੀ ਕਹਿਣ ਦਾ ਮਤਲਬ ਆਪਣੀ ਫੀਸ ਹੀ ਇੱਕ ਸਾਲ ਦੇ ਲਈ ਇੰਨੀ ਹੋ ਗਈ ਨਾ ਇਹਦੇ ਵਿੱਚ ਕੋਈ ਹੁਣ ਆਫਰ ਆ ਕੁਝ, ਭੰਗੜਾ ਕਲਾਸਾਂ ਵਿੱਚ ਨੇ, ਐਰੋਬਿਕਸ ਵਿੱਚ ਨੇ, ਡਾਈਟ ਪਲਾਨ ਵਿੱਚ ਆ।
ਕਿੰਨੇ ਸਟੂਡੈਂਟ ਹੋ ਗਏ ਨੇ ਤੁਹਾਡੇ? ਪ- ਪਹਿਲਾ ਬੈਚ ਸੀ ਤੇਰਾਂ ਰੁਪਏ, ਦੂਜਾ ਬੈਚ ਤੁਸੀਂ ਵੀਹ ਰੁਪਏ ਵਿੱਚ ਦੱਸ ਰਹੇ ਹੋ।
ਹਾਂਜੀ, ਸਾਡੇ ਅਜੇ ਸਾਨੂੰ ਨਾ ਜਿਮ ਓਪਨ ਕੀਤੇ ਨੂੰ ਅਜੇ ਇੱਕ ਮਹੀਨਾ ਹੋਇਆ।
ਅਹ ਕਿੰਨੇ ਗਰੁੱਪ, ਕਿੰਨੇ ਬੈਚ ਸ਼ੁਰੂ ਹੋ ਗਏ ਨੇ ਹੁਣ ਤੱਕ?
ਇੱਕ ਮਹੀਨੇ ਵਿੱਚ ਸਾਡੇ ਕੋਲ ਸੈਵਨਟੀ ਫਾਈਵ ਜਣੇ ਹੋ ਗਏ ਨੇ, ਠੀਕ ਹੈ ਜੀ।
ਠੀਕ ਹੈ,
ਬਹੁਤ ਵਧੀਆ ਰਿਸਪੌਂਸ ਆਇਆ ਤੇ ਸਾਰੇ ਖੁਸ਼ ਨੇ। ਅਜੇ ਹੋਰ ਅੱਗੇ ਅੱਗੇ ਅਪਡੇਟ ਕਰਾਂਗੇ ਜਿਮ ਨੂੰ ਵੀ, ਜਿਵੇਂ ਜਿਵੇਂ ਆਉਂਦੇ ਮੁੰਡੇ।
ਠੀਕ ਹੈ। ਜਿਵੇਂ ਡਾਈਟ, ਲੋਕ ਅੱਜ ਕੱਲ੍ਹ ਜਿੰਮ ਜਾਂਦੇ ਨੇ, ਸਟੀਰੋਇਡ ਲੈਂਦੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ? ਕੀ ਲੈਣਾ ਚਾਹੀਦਾ ਚੱਲ ਚੱਲ ਸਵੇਰ ਨੂੰ, ਸ਼ਾਮ ਨੂੰ ਕੀ ਲੈਣਾ ਚਾਹੀਦਾ? ਥੋੜ੍ਹਾ ਜਿਹਾ ਪੂਰਾ ਐਕਸਪਲੇਨ ਕਰੋਗੇ?
ਦੇਖੋ, ਨੈਚੁਰਲ ਡਾਈਟ ਦੇ ਵਿੱਚ ਬਹੁਤ ਕੁਝ ਆ। ਜਿਵੇਂ ਕਿ ਆਪਾਂ ਕਹਿ ਦਈਏ ਵੀ ਤੁਸੀਂ ਸੁਣਿਆ ਹੋਊਗਾ ਪੁਰਾਣੇ ਟਾਈਮ ਦੇ ਵਿੱਚ ਕਹਿੰਦੇ ਸੀ ਨਾ ਵੀ ਘੋੜਿਆਂ ਦੀ ਖੁਰਾਕ ਕੀ ਆ? ਕਾਲੇ ਚਨੇ, ਠੀਕ ਆ। ਜੋ ਪੁਰਾਣੇ ਟਾਈਮ ਦੇ ਵਿੱਚ ਘੋੜਿਆਂ ਦੀ ਖੁਰਾਕ ਉਹ ਸੀ ਤੇ ਹੁਣ ਵੀ ਉਹੀ ਹੈ ਨਾ। ਜੇ ਆਪਾਂ ਘੋੜਿਆਂ ਵਾਲੀ ਖੁਰਾਕ ਅਸੀਂ ਖਾ ਖਾ ਲਾਂਗੇ, ਅਸੀਂ ਘੋੜੇ ਬਣ ਜਾਂਗੇ, ਠੀਕ ਆ। ਕਾਲੇ ਚਨੇ ਖਾਓ, ਰਾਤ ਨੂੰ ਭਿਓ, ਇੱਕ ਮੁੱਠੀ ਭਿਓ, ਜ਼ਿਆਦਾ ਨਹੀਂ ਭਿਉਣੇ ਹੈਗੇ, ਇੱਕ ਮੁੱਠੀ ਭਿਓ, ਬਲਕਿ ਪੱਚੀ ਤੋਂ ਤੀਹ ਕੁ ਦਾਣੇ ਰਾਤ ਨੂੰ ਭਿਓ, ਸਵੇਰੇ ਖਾਓ ਉਹਨੂੰ, ਠੀਕ ਆ। ਇੱਕ ਭੁੰਨੇ ਹੋਏ ਕਾਲੇ ਚਨੇ ਲਓ, ਸੋਇਆਬੀਨ ਦੀ ਦਾਲ ਲਓ, ਠੀਕ ਆ, ਇਹਨਾਂ ਨੂੰ ਮਿਕਸੀ 'ਚ ਪੀਸ ਲਓ, ਭੁੰਨੇ ਹੋ ਜਾਂਦੀ ਹੁੰਦੀ ਆ। ਦੁੱਧ ਦੇ ਵਿੱਚ ਦੋ ਚਮਚ ਘੋਲ ਕੇ ਪੀਓ, ਓਕੇ ਆ, ਠੀਕ ਆ। ਇੱਦਾਂ ਦੀ ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਖਾ ਸਕਦੇ। ਪਨੀਰ ਹੈਗਾ ਆਪਣੇ ਕੋਲੋਂ, ਖਾਓ।
ਠੀਕ ਹੈ, ਇਹਦੇ ਨਾਲ ਤੁਸੀਂ ਜਿਮ ਦੀ ਜਿਹੜੀ ਡਾਈਟ ਪੂਰੀ ਹੋ ਸਕਦੀ ਹੈ।
ਹਾਂਜੀ, ਬਰੋਕਲੀ ਹੋ ਗਈ। ਆਪਾਂ ਕਹਿੰਦੇ, ਕੋਈ ਜਣਾ ਕਹਿੰਦਾ ਵੀ ਅਸੀਂ ਚਿਕਨ ਨਹੀਂ ਖਾ ਸਕਦੇ, ਨਹੀਂ ਚਿਕਨ ਖਾਦੇ, ਬਰੋਕਲੀ ਖਾਓ। ਜਿੰਨਾ ਚਿਕਨ ਵਿੱਚ ਆਪਾਂ ਨੂੰ ਪ੍ਰੋਟੀਨ ਮਿਲਣਾ ਉਹਦਾ ਉੱਧਰੋਂ ਮਿਲ ਜਾਣਾ, ਠੀਕ ਆ। ਤੇ ਬਹੁਤ ਕੁਝ ਆ। ਵੈਜ ਵੈਜ ਵੀ ਬੋਡੀ ਬਿਲਡਰ ਹੈਗੇ ਆ। ਵਰਿੰਦਰ ਘੁੰਮਣ ਬੋਡੀ ਬਿਲਡਿੰਗ ਦੇ ਵਿੱਚ ਸਾਰੇ ਜਣੇ ਉਹਨੂੰ ਜਾਣਦੇ ਨੇ, ਠੀਕ ਆ। ਤੇ ਉਹ ਵੈਜ ਨੇ, ਉਹ ਨੋਨ ਵੈਜ ਖਾਂਦੇ ਨਹੀਂ ਤੇ ਉਹ ਬੋਡੀ ਬਿਲਡਰ ਨਹੀਂ ਹੈਗੇ। ਇੰਨਾ ਨਾਮ ਉਹਨਾਂ ਦਾ।
ਸਹੀ ਗੱਲ ਹੈ, ਸਹੀ ਗੱਲ ਹੈ, ਬਹੁਤ ਨਾਮ ਉਹਨਾਂ ਦਾ, ਹਨਾ।
ਹਾਂਜੀ।
ਤੇ ਜਿਹੜੇ ਜਿਹੜਾ ਬਿਲਕੁਲ ਹੀ ਯੂਥ, ਬਿਲਕੁਲ ਮੈਂ ਦੇਖਦਾ ਕਿ ਗਰੀਬ ਬੰਦੇ, ਉਹਨਾਂ ਦਾ ਮਨ ਹੁੰਦਾ ਜਿੰਮ ਆਉਣ ਦਾ, ਪਰ ਉਹ ਪੈਸੇ ਕਰਕੇ ਨਹੀਂ ਆ ਪਾਉਂਦੇ, ਹਨਾ। ਉਹਨਾਂ ਲਈ ਕੋਈ ਤੁਹਾਡੇ ਕੀ ਹੈ, ਕੋਈ ਕਿਸੇ ਤੁਸੀਂ ਮ- ਕਿਸੇ ਦੀ ਹੈਲਪ ਲਈ ਹੈ ਵੀ ਇਹਨਾਂ ਬੱਚਿਆਂ ਨੂੰ ਵੀ ਜਿੰਮ ਲਗਵਾਈ ਜਾਵੇ?
ਦੇਖੋ ਅ, ਭਾਜੀ, ਇੱਥੇ ਆਪਣਾ ਇੱਕ ਨਾ ਜਿਮ ਦੇ ਵਿੱਚ ਸਰ ਆਉਂਦੇ ਨੇ ਇੱਕ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਉਹਨਾਂ ਨੂੰ ਉਹ ਨਾ ਹੋਵੇ ਵੀ ਅਸੀਂ ਫੀਸ ਦੇ ਨਹੀਂ ਰਹੇ ਤੇ ਅਸੀਂ ਉੱਦਾਂ ਹੀ ਐਕਸੀ ਲਵਾ ਰਹੇ ਹਾਂ। ਤੁਹਾਨੂੰ ਦੱਸਿਆ ਤਾਂ ਹੀ ਆਪਾਂ ਘਟਾਈ ਸੀ ਨਾ ਫੀਸ। ਇਸ ਇਹਦੇ ਤੇ ਕੀ ਹੋਇਆ ਜੀ, ਅਸੀਂ ਮੈਨੇਜਮੈਂਟ ਆਪਣੀ ਜਿਹੜੀ ਹੈਗੀ ਆ, ਉਹਨਾਂ ਨੇ ਕਿਹਾ ਵੀ ਸਰ ਮੇਰੇ ਕਹਿੰਦੇ ਵੀ ਜਿਹੜੇ ਇੱਦਾਂ ਦੇ ਬੰਦੇ ਹੋਣਗੇ ਨਾ, ਉਹਦੀ ਫੀਸ ਮੈਂ ਪੇ ਕਰੂੰਗਾ। ਜਿਮ 'ਚ ਫੀਸ ਆਊਗੀ।
ਬਹੁਤ ਵੱਡਾ ਉਪਰਾਲਾ ਉਹਨਾਂ ਦਾ ਹੈ।
ਹਾਂਜੀ, ਵੀ ਅਸੀਂ ਪੇ ਕਰਾਂਗੇ, ਕੋਈ ਗੱਲ ਨਹੀਂ, ਵੀ ਕਿ ਫ੍ਰੀ ਦੇ ਤੌਰ ਤੇ ਹੋ ਗਿਆ। ਉਹਨਾਂ ਨੂੰ ਨਾਲੇ ਹਾਈਡ ਕੀਤਾ ਜਾਊਗਾ, ਇਹ ਨਹੀਂ ਦੱਸਿਆ ਜਾਊਗਾ ਵੀ ਕੌਣ ਆ ਕੌਣ ਨਹੀਂ।
ਠੀਕ ਹੈ। ਜਿਹੜੇ ਜਿੰਮ ਗਲਤ ਲਗਾਉਂਦੇ ਨੇ, ਉਹ ਅਲੱਗ-ਅਲੱਗ ਜਿੰਮਾਂ 'ਚ ਜਾ ਕੇ ਕਈ ਜਿੰਮ ਵਿੱਚ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਜਿੰਮ ਲਗਾਉਣ ਲਈ, ਪ੍ਰੋਪਰ ਉਹਨਾਂ ਨੂੰ ਦੱਸਿਆ ਨਹੀਂ ਜਾਂਦਾ। ਤੁਹਾਡਾ ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ ਜੀ, ਇਹਦੇ ਵਿੱਚ ਆਪਾਂ ਕਿਸੇ ਜਿਮ ਵਿੱਚ ਨਹੀਂ ਕਹਿ ਸਕਦੇ। ਜਿਮ ਦੇ ਵਿੱਚ ਕੋਚ ਹੁੰਦੇ ਨੇ, ਠੀਕ ਆ, ਓਨਰ ਵੀ ਹੁੰਦੇ ਨੇ, ਹਨਾ। ਤੇ ਕੋਚ ਰੱਖੇ ਹੁੰਦੇ ਆ, ਕੋਚ ਐਕਸਰਸਾਈਜ਼ ਦੱਸਦੇ ਨੇ ਸਾਰਿਆਂ ਨੂੰ, ਵਧੀਆ ਦੱਸਦੇ ਨੇ, ਗਲਤ ਨਹੀਂ ਦੱਸਦੇ ਗਾਈਡ ਦੇ ਕੋਲ। ਜਿਹੜੇ ਨਵੇਂ ਮੁੰਡੇ ਹੁੰਦੇ ਨਾ, ਨਵੇਂ ਮੁੰਡੇ, ਉਹ ਕੀ ਕਰਦੇ ਆ, ਯੂਟਿਊਬਰ ਦੇ ਉੱਤੋਂ ਦੇਖ ਕੇ ਐਕਸਰਸਾਈਜ਼ ਲਾਉਣ ਲੱਗ ਪੈਂਦੇ ਆ। YouTube ਤੋਂ ਐਕਸਰਸਾਈਜ਼ ਗਲਤ ਨਹੀਂ ਆਪਾਂ ਕਹਿ ਸਕਦੇ, ਗਲਤ ਹੁੰਦੀ ਆ, ਬਟ YouTube ਤੇ ਜਿਹੜੀ ਦੇਖਦੇ ਆ ਉੱਦਾਂ ਲਾਉਂਦੇ ਨਹੀਂ ਨਾ, ਆ ਕੇ ਆ ਕੇ ਇੱਥੇ ਗਲਤ ਲਾਈ ਜਾਂਦੇ ਆ। ਤੇ ਮੇਰਾ ਇਹੀ ਆ ਸਾਰਿਆਂ ਨੂੰ ਵੀ ਜਿਹੜੇ ਜਿਮ 'ਚ ਤੁਸੀਂ ਲੱਗੇ ਹੋ, ਜਿੱਥੇ ਵੀ ਲੱਗੇ ਹੋ, ਜਿਹੜੇ ਨਵੇਂ ਮੁੰਡੇ ਨੇ ਉਹ ਆਪਣਾ ਜਿਹੜਾ ਉੱਥੇ ਕੋਚ ਆ ਉਹਦੀ ਐਡਵਾਈਜ਼ ਲੈ ਕੇ ਐਕਸਰਸਾਈਜ਼ ਲਾਵੇ, ਆਪਣੇ ਆਪ ਨਾ ਲਾਓ, ਠੀਕ ਆ। ਇੱਕ ਵਾਰੀ ਤੁਹਾਡਾ ਮਸਲ ਬ੍ਰੇਕ ਹੋ ਗਿਆ ਨਾ ਤੇ ਘੱਟੋ ਘੱਟ ਇੱਕ ਸਾਲ ਦੇ ਲਈ ਤੁਸੀਂ ਜਿਮ ਛੱਡਣਾ ਪਊਗਾ ਤੁਹਾਨੂੰ। ਇਸ ਲਈ ਪ੍ਰੋਪਰ ਐਕਸਰਸਾਈਜ਼ ਲਾਇਆ ਕਰੋ। ਜਦੋਂ ਜਿਮ ਲਾਉਣਾ, ਚਾਲੀ ਮਿੰਟ ਦੀ ਐਕਸਰਸਾਈਜ਼ ਹੁੰਦੀ ਹੈ, ਚਾਲੀ ਮਿੰਟ ਆਪਣਾ ਫੋਨ ਸਾਈਡ ਤੇ ਰੱਖੋ, ਠੀਕ ਆ। ਤੁਸੀਂ ਆਪਣੀ ਲਾਈਫ ਨੂੰ ਚਾਲੀ ਮਿੰਟ ਦੇ ਸਕਦੇ ਹੋ।
ਹਾਂ, ਜਿਹੜਾ ਜ਼ਰੂਰੀ ਹੈ।
ਤੇ ਜਿਹੜੇ ਬੰਦੇ ਨਵੇਂ ਨੇ, ਨੱਬੇ ਦਿਨ ਐਕਸਰਸਾਈਜ਼ ਲਾ ਕੇ, ਨੱਬੇ ਦਿਨ ਉਹ ਜਿਮ ਤੋਂ ਕਦੇ ਹਟਣਗੇ ਨਹੀਂ। ਕਿਉਂ? ਕਿਉਂਕਿ ਨੱਬੇ ਦਿਨਾਂ ਦੇ ਵਿੱਚ ਉਹਨਾਂ ਦੀ ਬੋਡੀ ਇੱਦਾਂ ਦੀ ਬਣ ਜਾਂਦੀ ਆ ਵੀ ਉਹ ਕਹਿੰਦੇ ਵੀ ਅਸੀਂ ਹੁਣ ਅੱਗੇ ਕਰਨਾ।
ਹਾਂ, ਮੈਂ ਸੋਚਦਾ ਹਾਂ, ਮੈਂ ਵੀ ਇਹ ਗੱਲ ਸੋਚਦਾ ਹਾਂ, ਜਿਹੜਾ ਬੰਦਾ ਨੱਬੇ ਦਿਨ ਜਾਂ ਇਕਤਾਲੀ ਦਿਨ ਜਿੰਮ ਲਗਾ ਲੈਂਦਾ ਜਾਂ ਫਿਰ ਕੋਈ ਵੀ ਸਪੋਰਟਸ ਜੁਆਇਨ ਕਰ ਲੈਂਦਾ, ਉਹ ਲੋਕਾਂ ਦੀ ਅ, ਆਦਤ ਬਣ ਜਾਂਦੀ ਹੈ। ਤੇ ਦੂਜਾ ਨੰਬਰ ਇੱਕ ਚੀਜ਼ ਹੋਰ ਹੈ, ਜਿਹੜਾ ਬੰਦਾ ਸਪੋਰਟਸ ਜੁਆਇਨ ਕਰ ਲਈ ਜਾਂ ਫਿਰ ਜਿਮ ਜੁਆਇਨ ਕਰ ਲਈ, ਉਹ ਅ, ਨਸ਼ੇ ਵੱਲ ਜਾਂਦਾ ਹੀ ਨਹੀਂ।
ਭਾਈ ਦੇਖੋ, ਅਹ ਨਸ਼ੇ ਵੱਲ ਕਿਉਂ ਜਾਊਗਾ ਉਹ? ਕਿਉਂਕਿ ਉਹਨਾਂ ਦੀ ਡਾਈਟ ਲਈ ਹੁੰਦੀ ਪ੍ਰੋਪਰ, ਐਕਸਰਸਾਈਜ਼ ਲਾਉਂਦੇ ਨੇ, ਉਹਨਾਂ ਦਾ ਦਿਲ, ਉਹਨਾਂ ਦੀ ਰੂਹ ਜਿਹੜੀ ਆ ਉਹ ਜਿੰਮ ਵਿੱਚ ਰਹਿੰਦੀ ਆ, ਠੀਕ ਆ। ਜੇ ਉਹਨਾਂ ਦੇ ਸਾਹਮਣੇ ਕੋਈ ਸਮਝ ਲਓ ਪੈਗ ਹੀ ਰੱਖ ਦੇਵੇ ਹੈ ਨਾ, ਉਹ ਕਹਿਣਗੇ ਅਸੀਂ ਨਹੀਂ ਪੀਣਾ ਜੀ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਪੈਗ ਪੀਤਾ ਤੇ ਦੋ ਹਫ਼ਤੇ, ਕਹਿਣ ਦਾ ਮਤਲਬ ਤੁਸੀਂ ਦੋ ਹਫ਼ਤੇ ਮਗਰ ਚੱਲ ਜਾਓਗੇ, ਠੀਕ ਆ, ਇਮਿਊਨਿਟੀ ਸਿਸਟਮ ਡਾਊਨ ਹੋ ਜਾਣਾ, ਕਾਫੀ ਕੁਝ ਹੋ ਜਾਣਾ, ਦੋ ਹਫ਼ਤੇ ਮਗਰ ਚੱਲ ਜਾਓਗੇ। ਤੇ ਇੱਕ ਇੱਕ ਇੰਚ, ਇੱਕ ਇੱਕ ਇੰਚ ਵਧਾਉਣਾ ਇੰਨਾ ਔਖਾ ਵਾ, ਠੀਕ ਆ। ਤੇ ਇਸ ਕਰਕੇ ਮੁੰਡੇ ਜਿਹੜੇ ਜਿੰਮ ਵਾਲੇ ਉਹ ਜਾਂਦੇ ਨਹੀਂ ਕਿਸੇ ਪਾਸੇ, ਉਹਨੂੰ ਪਤਾ ਅਸੀਂ ਕਿੰਨੀ ਮਿਹਨਤ ਲਾਈ ਹੋਈ ਆ।
ਠੀਕ ਹੈ, ਠੀਕ ਹੈ। ਅ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੰਟਰਵਿਊ ਦਿੱਤੀ ਤੇ ਅਲੱਗ-ਅਲੱਗ ਟਿਪਸ ਦਿੱਤੀਆਂ। ਤੇ ਜਾਂਦੇ ਜਾਂਦੇ ਤੁਹਾਡਾ ਇੱਕ ਯੂਥ ਨੂੰ ਮੈਸੇਜ ਦਿਓ, ਪੰਜਾਬ ਦੇ ਯੂਥ ਨੂੰ, ਜਿਹੜੇ ਨਸ਼ੇ ਤੇ ਲੱਗੇ ਹੋਏ ਨੇ ਉਹਨਾਂ ਲਈ ਵੀ ਤੇ ਜਿਹੜੇ ਨਹੀਂ ਕਰਦੇ ਉਹਨਾਂ ਲਈ ਵੀ, ਜੋ ਜਿਮ ਲਾਉਣਾ ਚਾਹੁੰਦੇ ਨੇ ਉਹਨਾਂ ਲਈ ਵੀ ਇੱਕ ਨਸ਼ਾ ਮੈਸੇਜ ਦਿੰਦੇ ਜੀ।
ਅਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਤੇ ਮਹਾ ਪੰਜਾਬ ਦੀ ਜਿੰਨੀ ਟੀਮ ਆ ਉਹਨਾਂ ਨੂੰ ਤੇ ਸੰਦੀਪ ਭਾਜੀ ਤੁਹਾਨੂੰ, ਤੁਹਾਡੇ ਚੈਨਲ ਨੂੰ ਸਾਡੇ ਵੱਲੋਂ thanks ਆ। ਅਸੀਂ ਤੁਹਾਡੇ ਚੈਨਲ ਦੇ ਥਰੂ ਮੈਸੇਜ ਦੇ ਰਹੇ ਹਾਂ, ਸਾਰੇ ਮੁੰਡਿਆਂ ਨੂੰ ਇਹ ਮੈਸੇਜ ਪਹੁੰਚੂਗਾ ਵੀ ਜਿਹੜਾ ਬੰਦਾ ਪਾਵਰ ਲਿਫਟਿੰਗ ਦੀ ਤਿਆਰੀ ਕਰਦਾ ਵਾ, ਠੀਕ ਆ, ਜਾਂ ਫਿਰ ਜਿਹੜਾ ਬੰਦਾ ਫੀਸ ਨਹੀਂ ਦੇ ਸਕਦਾ ਜਿੰਮ ਦੀ, ਠੀਕ ਆ, ਅੱਜ ਅਸੀਂ ਇਹ ਕਹਿ ਰਹੇ ਹਾਂ ਵੀ ਉਹ ਫ੍ਰੀ ਸਾਡੇ ਜਿੰਮ ਚ ਲਾਵੇ ਐਕਸਰਸਾਈਜ਼, ਠੀਕ ਆ ਭਾਜੀ।
ਬਿਲਕੁਲ ਜੀ,
ਤੁਹਾਡੇ ਤੁਹਾਡੇ ਅੱਜ ਇੱਥੇ ਆਉਣ ਦੇ ਨਾਲ ਅਸੀਂ ਫੀਸ ਵੀ ਛੱਡਤੀ ਜੀ, ਹੋਰ ਦੱਸੋ। ਤੇ ਉਹ ਉਸ ਬੰਦੇ ਦੀ ਬੰਦੇ ਨੂੰ ਵੀ ਗੁਪਤ ਕੀਤਾ ਜਾਊਗਾ, ਦੱਸਿਆ ਵੀ ਨਹੀਂ ਜਾਊਗਾ ਕਿਸੇ ਨੂੰ, ਠੀਕ ਹੈ ਜੀ। ਤੇ ਜਿਹੜੇ ਜਿਹਨੇ ਭੰਗੜੇ ਦੀਆਂ ਕਲਾਸਾਂ ਲਾਉਣੀਆਂ, ਸਾਡੇ ਸੰਡੇ ਨੂੰ ਭੰਗੜੇ ਦੀਆਂ ਕਲਾਸਾਂ ਹੁੰਦੀਆਂ ਨੇ, ਸੰਡੇ ਨੂੰ ਭੰਗੜਾ ਐਰੋਬਿਕਸ ਆਪਣੇ ਜਿੰਮ ਦੇ ਮੈਂਬਰ ਨੂੰ ਛੱਡ ਕੇ ਬਾਹਰੋਂ ਵੀ ਕਿਤੋਂ ਵੀ ਬੰਦੇ ਆ ਸਕਦੇ ਆ, ਉਹ ਅਸੀਂ ਫ੍ਰੀ ਲਵਾਵਾਂਗੇ ਉਹਨਾਂ ਨੂੰ, ਠੀਕ ਹੈ ਜੀ। ਇਹ ਆ ਤੇ ਮੇਰੇ ਭਰਾ ਜੁੜੋ, ਅਸੀਂ ਹਰੇਕ ਮਹੀਨੇ ਬਾਅਦ ਕੰਪੀਟੀਸ਼ਨ ਕਰਾਉਣਾ ਕਰਨਾ ਆਪਣੇ ਜਿੰਮ ਦੇ ਮੈਂਬਰਾਂ ਦਾ, ਜਿਵੇਂ ਬੈਂਚ ਪ੍ਰੈਸ ਹੋ ਗਈ, ਡੈੱਡ ਲਿਫਟ ਹੋ ਗਈ ਜਾਂ ਸਕੈਟ ਹੋ ਗਈ ਜਾਂ ਅਦਰ ਐਕਟੀਵਿਟੀਆਂ, ਠੀਕ ਆ। ਤੇ ਸਾਰੇ ਜਾਣੇ ਖਿੱਚ ਕੇ ਰੱਖੋ ਕੰਮ ਤੇ ਮਿਲਦੇ ਹਾਂ ਜੀ ਫਿਰ। ਸੋ ਸਤਿ ਸ੍ਰੀ ਅਕਾਲ ਜੀ।
ਧੰਨਵਾਦ।